ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਸਬ ਇੰਸਪੈਕਟਰ ਦਾ ਪੇਪਰ ਵਨ, ਜੋ ਕਿ ਛੱਬੀ ਛੇ ਦੋ ਹਜ਼ਾਰ ਤੇਈ ਨੂੰ ਹੋਇਆ ਸੀ ਤੇ ਸ਼ਿਫਟ ਵਨ ਦਾ ਪੇਪਰ ਹੈ ਇਹ, ਨੌਂ ਤੋਂ ਗਿਆਰਾਂ ਵਜੇ ਤੱਕ ਦੀ ਜੋ ਸ਼ਿਫਟ ਸੀ। ਕਰਦੇ ਹਾਂ ਸਟਾਰਟ। ਦੇਖੋ, ਪਹਿਲਾ ਕੁਐਸਚਨ ਹੈ, ਜਨਰਲ ਅਵੇਅਰਨੈਸ ਦੇ ਕੁਐਸਚਨ ਸਟਾਰਟ ਹੋ ਰਹੇ ਨੇ। ਰਾਮ ਤੀਰਥ ਮੰਦਰ, ਜਿੱਥੇ ਲਵ ਅਤੇ ਕੁਸ਼ ਦਾ ਜਨਮ ਹੋਇਆ ਮੰਨਿਆ ਜਾਂਦਾ ਹੈ, ਹੇਠ ਲਿਖਿਆਂ ਵਿੱਚੋਂ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਇਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਥਿਤ ਹੈ। ਆਪਸ਼ਨ ਨੰਬਰ ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਟੀਕਾਕਰਨ ਦੀ ਇੱਕ ਉਦਾਹਰਨ ਹੈ। ਟੀਕਾਕਰਨ ਕੀ ਹੈ? ਇੱਕ ਰੋਕਥਾਮ ਦਵਾਈ ਹੈ। ਆਪਸ਼ਨ ਨੰਬਰ ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਜਗਰਾਉਂ ਦੀ ਰੋਸ਼ਨੀ ਦਾ ਮੇਲਾ ਡੈਸ਼ ਦੀ ਦਰਗਾਹ ਤੇ ਲੱਗਦਾ ਹੈ। ਇਹ ਲੱਗਦਾ ਹੈ ਅਬਦੁਲ ਕਾਦਰ ਜਿਲਾਨੀ ਦੀ ਦਰਗਾਹ ਤੇ। ਆਪਸ਼ਨ ਨੰਬਰ ਇੱਕੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਛੋਟੇ ਪੈਮਾਨੇ ਦੇ ਉਦਯੋਗ ਨੂੰ ਡੈਸ਼ ਅਤੇ ਡੈਸ਼ ਦੇ ਉਦੇਸ਼ਾਂ ਨੂੰ ਉਤਸ਼ਾਹਿਤ ਕਰਨ ਲਈ ਵਿਕਸਿਤ ਕੀਤਾ ਗਿਆ ਹੈ। ਜੋ ਛੋਟੇ ਪੈਮਾਨੇ ਦੇ ਉਦਯੋਗਾਂ ਨੂੰ ਰੁਜ਼ਗਾਰ ਅਤੇ ਇਕੁਇਟੀ ਦੇ ਉਦੇਸ਼ਾਂ ਨੂੰ ਉਤਸ਼ਾਹਿਤ ਕਰਨ ਲਈ ਵਿਕਸਿਤ ਕੀਤਾ ਗਿਆ ਸੀ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਦੀ ਪਹਿਲੀ ਜੈਵਿਕ ਇੱਟਾਂ ਆਧਾਰਿਤ ਇਮਾਰਤ ਦਾ ਉਦਘਾਟਨ ਦੋ ਹਜ਼ਾਰ ਇੱਕੀ ਵਿੱਚ ਡੈਸ਼ ਵਿੱਚ ਕੀਤਾ ਗਿਆ। ਇਹ ਕੀਤਾ ਗਿਆ ਸੀ ਆਈ I T Hyderabad ਵਿੱਚ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਪਰੰਪਰਾਗਤ ਤੌਰ ਤੇ ਦੁਨੀਆ ਭਰ ਦੇ ਸਿੱਖਾਂ ਦੁਆਰਾ ਹੋਲਾ ਮੁਹੱਲਾ ਤਿਉਹਾਰ ਕਿੰਨੇ ਦਿਨਾਂ ਲਈ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ ਤਿੰਨ ਦਿਨਾਂ ਲਈ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਨਵੰਬਰ ਦੋ ਹਜ਼ਾਰ ਇੱਕੀ ਵਿੱਚ ਪੁਲਾੜ ਵਿੱਚ ਚੱਲਣ ਵਾਲੀ ਪਹਿਲੀ ਚੀਨੀ ਮਹਿਲਾ ਪੁਲਾੜ ਯਾਤਰੀ ਕੌਣ ਸੀ? ਚੱਲਣ ਵਾਲੀ ਯਾਨੀ ਕਿ ਜੋ ਪੁਲਾੜ ਦੇ ਵਿੱਚ ਤੁਰੀ ਸੀ, ਪਹਿਲੀ ਚੀਨੀ ਮਹਿਲਾ ਸੀ ਉਹ ਉਹ ਸੀ ਵਾਂਗ ਯਾਪਿੰਗ। ਆਪਸ਼ਨ ਨੰਬਰ ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਮਹਾਰਾਜਾ ਰਣਜੀਤ ਸਿੰਘ ਜੀ ਹੇਠ ਲਿਖਿਆਂ ਵਿੱਚੋਂ ਕਿਸ ਮਿਸਲ ਨਾਲ ਸੰਬੰਧਿਤ ਸਨ? ਮਹਾਰਾਜਾ ਰਣਜੀਤ ਸਿੰਘ ਜੀ ਸ਼ੁਕਰ ਮਿਸਲ ਸ਼ੁਕਰ ਚੱਕੀਏ ਮਿਸਲ ਦੇ ਨਾਲ ਸੰਬੰਧਿਤ ਸੀ। ਆਪਸ਼ਨ ਨੰਬਰ ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਅਕਤੂਬਰ ਦੋ ਹਜ਼ਾਰ ਇੱਕੀ ਵਿੱਚ ਕਿਸ ਸ਼ਹਿਰ ਦੀ ਪੁਲਿਸ ਨੇ ਔਰਤਾਂ ਦੀ ਸੁਰੱਖਿਆ ਲਈ ਸੱਤ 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 ਅਬ ਔਰ ਵੀ ਪਾਸ ਔਰ ਸਾਤ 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 ਅਬ ਔਰ ਵੀ ਪਾਸ ਨਾਮ ਦੀ ਪਹਿਲ ਕਦਮੀ ਸ਼ੁਰੂ ਕੀਤੀ? ਔਰਤਾਂ ਦੀ ਸੁਰੱਖਿਆ ਦੇ ਲਈ ਸਾਤ ਸਾਤ ਅਬ ਔਰ ਵੀ ਪਾਸ ਹੈਦਰਾਬਾਦ ਪੁਲਿਸ ਹੈ ਜੋ ਇਸ ਨੇ ਸ਼ੁਰੂ ਕੀਤੀ ਸੀ। ਹੈਦਰਾਬਾਦ ਸ਼ਹਿਰ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਆਪਸ਼ਨ ਨੰਬਰ ਇੱਕੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਵਿੱਚ ਇੱਕ ਰਾਜਪਾਲ ਦੀ ਨਿਯੁਕਤੀ ਲਈ ਘੱਟੋ ਘੱਟ ਯੋਗ ਉਮਰ ਦੀ ਯੋਗਤਾ ਕੀ ਹੈ? ਪੈਂਤੀ ਸਾਲ। Option number ਤਿੰਨ is the right answer ਹੈ। ਨੈਕਸਟ ਹੈ, ਦੋ ਹਜ਼ਾਰ ਇੱਕੀ ਵਿੱਚ ਹੇਠ ਦਿੱਤਿਆਂ ਵਿੱਚੋਂ ਕਿਹੜੀ ਬੀਚ ਦੀ ਕਿਹੜੀ ਬੀਚ ਨੂੰ ਵਿਸ਼ਵ ਵਿਆਪੀ ਪੱਧਰ ਤੇ ਮਾਨਤਾ ਪ੍ਰਾਪਤ eco level blue flag certificate ਪ੍ਰਾਪਤ ਹੋਇਆ? ਕੋਵਲਮ ਬੀਚ ਨੂੰ ਪ੍ਰਾਪਤ ਹੋਇਆ। Option number ਦੋ is the right answer ਹੈ। ਨੈਕਸਟ ਹੈ, ਸੁਤੰਤਰਤਾ ਸੈਨਾਨੀ ਸ਼ਹੀਦ ਸੁਖਦੇਵ ਥਾਪਰ ਦਾ ਜੱਦੀ ਘਰ ਕਿੱਥੇ ਸਥਿਤ ਹੈ? ਇਹ ਸਥਿਤ ਹੈ ਲੁਧਿਆਣਾ ਵਿਖੇ। Option number ਤਿੰਨ is the right answer ਹੈ। ਨੈਕਸਟ ਹੈ, ਲੋਧੀ ਕਿਲ੍ਹਾ, ਜਿਸ ਨੂੰ ਪੁਰਾਣਾ ਕਿਲ੍ਹਾ ਵੀ ਕਿਹਾ ਜਾਂਦਾ ਹੈ, ਕਿਸ ਨਦੀ ਦੇ ਕੰਢੇ ਤੇ ਬਣਾਇਆ ਗਿਆ ਹੈ? ਸਤਲੁਜ ਨਦੀ ਦੇ ਕੰਢੇ ਤੇ ਬਣਾਇਆ ਗਿਆ ਹੈ। Option number ਚਾਰ is the right answer ਹੈ। ਨੈਕਸਟ ਹੈ, ਫੋਰਬਸ ਮੈਗਜ਼ੀਨ ਵਿੱਚ ਦੋ ਹਜ਼ਾਰ ਇੱਕੀ ਵਿੱਚ ਸਭ ਤੋਂ ਵੱਧ ਭੁਗਤਾਨ ਪ੍ਰਾਪਤ ਕਰਨ ਵਾਲੇ ਐਥਲੀਟ ਦੇ ਰੂਪ ਵਿੱਚ ਐਥਲੀਟ ਦੇ ਰੂਪ ਵਿੱਚ ਕਿਸ ਦਾ ਨਾਮ ਸ਼ਾਮਲ ਕੀਤਾ ਗਿਆ ਸੀ? ਇਹ ਨਾਮ ਸ਼ਾਮਲ ਕੀਤਾ ਗਿਆ ਸੀ ਕੋਨੋਰ ਮੈਕਗ੍ਰੇਗਰ ਦਾ। Option number ਚਾਰ is the right answer ਹੈ। ਨੈਕਸਟ ਹੈ, ਭਾਰਤ ਦੇ ਰਾਸ਼ਟਰਪਤੀ ਦੀ ਤਨਖਾਹ ਡੈਸ਼ ਹੈ। ਕੀ ਹੈ? ਉਸਦੇ ਅਹੁਦੇ ਦੀ ਅਵਧੀ ਦੇ ਦੌਰਾਨ ਘੱਟ ਨਹੀਂ ਕੀਤੀ ਜਾ ਸਕਦੀ। Option number ਤਿੰਨ is the right answer ਹੈ। ਨੈਕਸਟ ਹੈ, ਜਲਵਾਯੂ ਪਰਿਵਰਤਨ ਹੇਠਾਂ ਦਿੱਤਿਆਂ ਹੇਠ ਜਲਵਾਯੂ ਪਰਿਵਰਤਨ ਬਾਰੇ ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਗਲਤ ਹੈ? ਦੇਖੋ, ਜਲਵਾਯੂ ਪਰਿਵਰਤਨ ਅਤੇ ਗਲੋਬਲ ਵਾਰਮਿੰਗ ਸ਼ਬਦ ਅਕਸਰ ਬਦਲਦੇ ਰੂਪ ਵਿੱਚ ਵਰਤੇ ਜਾਂਦੇ ਹਨ, ਪਰ ਇਹਨਾਂ ਦੇ ਵੱਖਰੇ ਅਰਥ ਹਨ। ਇਹ ਸਹੀ ਆ। ਜਲਵਾਯੂ ਪਰਿਵਰਤਨ ਔਸਤ ਮੌਸਮ ਦੇ ਪੈਟਰਨਾਂ ਵਿੱਚ ਇੱਕ ਲੰਬੀ ਮਿਆਦ ਦੀ ਤਬਦੀਲੀ ਹੈ ਜੋ ਧਰਤੀ ਦੇ ਸਥਾਨਕ, ਖੇਤਰੀ ਅਤੇ ਗਲੋਬਲ ਮੌਸਮ ਨੂੰ ਪਰਿਭਾਸ਼ਿਤ ਕਰਦੀ ਹੈ। ਇਹ ਵੀ ਸਹੀ ਆ। ਮਨੁੱਖੀ ਗਤੀਵਿਧੀਆਂ, ਖਾਸ ਤੌਰ ਤੇ ਪਥਰਾਟ ਬਾਲਣ ਬਲਨ, ਜੋ ਧਰਤੀ ਦੇ ਵਾਯੂਮੰਡਲ ਵਿੱਚ ਤਾਪ ਸੋਖਣ ਵਾਲੀ ਗ੍ਰੀਨ ਹਾਊਸ ਗੈਸ ਦੇ ਪੱਧਰ ਨੂੰ ਵਧਾਉਂਦਾ ਹੈ, ਧਰਤੀ ਦੀ ਸਤਹ ਦੇ ਔਸਤ ਤਾਪਮਾਨ ਤਾਪਮਾਨ ਨੂੰ ਵਧਾਉਂਦਾ ਹੈ। ਇਹ ਵੀ ਸਹੀ ਹੈ। ਗਲਤ ਕੀ ਆ? ਪੂਰਵ ਉਦਯੋਗ ਕਾਲ ਤੋਂ ਮਨੁੱਖੀ ਗਤੀਵਿਧੀਆਂ ਦੁਆਰਾ ਧਰਤੀ ਦੇ ਗਲੋਬਲ ਔਸਤ ਤਾਪਮਾਨ ਨੂੰ ਲਗਭਗ ਤਿੰਨ ਡਿਗਰੀ ਸੈਲਸੀਅਸ ਤੱਕ ਵਧਾਉਣ ਵਧਾਉਣ ਦਾ ਅਨੁਮਾਨ ਹੈ। Option number ਦੋ is the right answer. Friends, ਜਿਹੜੇ ਕਰੈਕਟ ਆਪਸ਼ਨ ਸੀ ਉਹ ਮੈਂ ਇਸ ਕਰਕੇ ਵਧਾ ਕਰਵਾਤੀ ਆ ਤੁਹਾਨੂੰ ਤਾਂ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ, ਕਈ ਵਾਰ ਕੁਐਸਚਨ ਚੇਂਜ ਕਰਕੇ ਆ ਜਾਂਦਾ ਹੈ। ਨੈਕਸਟ ਹੈ, ਮੋਰਫਿਨ ਨਸ਼ੀਲੇ ਪਦਾਰਥਾਂ ਦੇ ਕੀ ਕੰਮ ਹਨ? ਪੋਸਟ ਆਪਰੇਟਿਵ ਦਰਦ, ਦਿਲ ਦਿਲ ਦੇ ਦਰਦ ਅਤੇ ਟਰਮੀਨਲ ਕੈਂਸਰ ਦੇ ਦਰਦ ਅਤੇ ਬੱਚੇ ਦੇ ਜਨਮ ਸਮੇਂ ਹੋਣ ਵਾਲੇ ਦਰਦ ਤੋਂ ਰਾਹਤ ਰਾਹਤ ਪ੍ਰਦਾਨ ਕਰਦਾ ਹੈ। Option number ਦੋ is the right answer ਹੈ। ਨੈਕਸਟ ਹੈ, ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਪੰਜਾਬ ਦੀ ਆਬਾਦੀ ਵਿੱਚ ਕਿੰਨੇ ਪ੍ਰਤੀਸ਼ਤ ਸਿੱਖ ਹਨ? ਸਤਵੰਜਾ ਪੁਆਇੰਟ ਉਣਹੱਤਰ ਪਰਸੈਂਟ ਸਿੱਖ ਨੇ। Option number ਇੱਕ is the right answer ਹੈ। ਨੈਕਸਟ ਹੈ, ਕਲੋਰਮ ਫੈਨੀਕਾਲ। ਕਲੋਰਮਫੈਨੀਕਾਲ ਦੀ ਖੋਜ ਕਦੋਂ ਹੋਈ ਸੀ? ਉੱਨੀ ਸੌ ਸੰਤਾਲੀ ਵਿੱਚ। ਆਪਸ਼ਨ ਨੰਬਰ ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਨਵੰਬਰ ਦੋ ਹਜ਼ਾਰ ਇੱਕੀ ਵਿੱਚ ਕਿਹੜਾ ਕ੍ਰਿਕਟਰ ਆਸਟ੍ਰੇਲੀਆ ਦੀ ਬਿਗ ਬੈਸ਼ ਲੀਗ ਦੁਆਰਾ ਸਾਈਨ ਕੀਤਾ ਗਿਆ ਪਹਿਲਾ ਭਾਰਤੀ ਪੁਰਸ਼ ਕ੍ਰਿਕਟਰ ਬਣਿਆ? ਉਨਮੁਕਤ ਚੰਦ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਅਬੂਝ ਮਾਰੀਆ ਜਨਜਾਤੀ ਡੈਸ਼ ਨਾਚ ਕਰਦੀ ਸੀ। ਜੋ ਅਬੂ ਅਬੂਜਾ ਕੇ ਅਥੂਜ਼ਾ ਮਾਰੀਆ ਜਨਜਾਤੀ ਹੈ, ਇਹ ਕਾਕਸਰ ਨਾਚ ਕਰਦੀ ਸੀ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਸੁਤੰਤਰਤਾ ਸੈਨਾਨੀ ਨੇ ਪ੍ਰਸਿੱਧ ਨਾਰਾ "ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ ਅਤੇ ਮੈਂ ਇਸ ਨੂੰ ਲੈ ਕੇ ਰਹਾਂਗਾ" ਦਿੱਤਾ ਸੀ? ਬਾਲ ਗੰਗਾਧਰ ਤਿਲਕ ਨੇ ਦਿੱਤਾ ਸੀ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਵਿੱਚ ਦਰਜ ਅਨੁਸਾਰ ਹੇਠ ਦਿੱਤਿਆਂ ਵਿੱਚੋਂ ਕਿਹੜਾ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਬਾਰੇ ਸਹੀ ਨਹੀਂ ਹੈ? ਹੁਣ ਆਪਾਂ ਪਹਿਲਾਂ ਸਹੀ ਦੇਖ ਲੈਂਦੇ ਹਾਂ। ਕਾਨੂੰਨ ਬਣਾਉਂਦੇ ਹੋਏ ਇਹਨਾਂ ਸਿਧਾਂਤਾਂ ਦੀ ਵਰਤੋਂ ਰਾਜ ਦੀ ਜ਼ਿੰਮੇਵਾਰੀ ਹੈ। ਉਹ ਸਿਧਾਂਤਕ ਟੀਚੇ ਹਨ ਜੋ ਸਾਨੂੰ ਇੱਕ ਸਮਾਜ ਵਜੋਂ ਅਪਣਾਉਣੇ ਚਾਹੀਦੇ ਹਨ। ਉਹ ਇਹ ਉਹ ਕੁਝ ਆਦਰਸ਼ ਹਨ ਜਿਨ੍ਹਾਂ ਨੂੰ ਜਿਨ੍ਹਾਂ ਦੀ ਸਰਕਾਰ ਨੂੰ ਪਾਲਣਾ ਕਰਨੀ ਚਾਹੀਦੀ ਹੈ। ਤੇ ਗਲਤ ਕੀ ਆ? ਉਹ ਨਿਆਂਯੋਗ ਦਿਸ਼ਾ ਨਿਰਦੇਸ਼ ਨੇ। ਆਪਸ਼ਨ ਨੰਬਰ ਤਿੰਨ is the right answer ਹੈ। ਫਰੈਂਡਸ, ਇਸ ਦਾ ਮਤਲਬ ਆ ਵੀ ਆਪਾਂ ਹੁਣ ਜਿਵੇਂ ਤੁਸੀਂ ਐ ਲਾ ਲਓ ਵੀ ਕਿਸੇ ਰਾਜਸਥਾਨ ਸਰਕਾਰ ਨੇ ਨਾ ਪੋਸਟਾਂ ਕੱਢੀਆਂ ਨੇ ਟੀਚਿੰਗ ਦੀਆਂ, ਜਾਂ ਕਿਸੇ ਵੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਕੱਢੀਆਂ ਨੇ, ਪੰਜਾਬ ਸਰਕਾਰ ਨੇ ਨਹੀਂ ਕੱਢੀਆਂ, ਤਾਂ ਆਪਾਂ ਉਹਨਾਂ ਨੂੰ ਜਾ ਕੇ ਕੋਰਟ ਦੇ ਵਿੱਚ ਕੇਸ ਨਹੀਂ ਕਰ ਸਕਦੇ ਆਪਾਂ ਪੰਜਾਬ ਸਰਕਾਰ ਦੇ ਖਿਲਾਫ ਵੀ ਉਹਨਾਂ ਨੇ ਕੱਢੀਆਂ ਤਾਂ ਇਹਨਾਂ ਨੇ ਕਿਉਂ ਨਹੀਂ ਕੱਢੀਆਂ। ਇਹਦਾ ਮਤਲਬ ਇਹ ਹੁੰਦਾ, ਇਸ ਦਾ ਮਤਲਬ ਵੀ ਨਿਆਂਯੋਗ ਦਿਸ਼ਾ ਨਿਰਦੇਸ਼ ਨੇ, ਠੀਕ ਹੈ, ਵੀ ਆਪਾਂ ਇਹਨਾਂ ਦੇ ਉੱਤੇ ਕੇਸ ਨਹੀਂ ਕਰ ਸਕਦੇ। ਨੈਕਸਟ ਹੈ, ਹੇਠ ਦਿੱਤਿਆਂ ਵਿੱਚ ਕੌਣ ਭਾਰਤੀ ਰਾਸ਼ਟਰੀ ਕਾਂਗਰਸ ਦੀ ਪਹਿਲੀ ਮਹਿਲਾ ਪ੍ਰਧਾਨ ਸੀ? ਸਰੋਜਨੀ ਨਾਇਡੂ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਦੇ ਰਾਸ਼ਟਰੀ ਪਾਰਕਾਂ ਨੂੰ ਉਹਨਾਂ ਰਾਜਾਂ ਨਾਲ ਮਿਲਾਓ ਜਿਨ੍ਹਾਂ ਵਿੱਚ ਉਹ ਸਥਿਤ ਹਨ। ਦੇਖੋ, ਰਾਸ਼ਟਰੀ ਪਾਰਕ ਜਿਹੜਾ ਮੇਲੋਮ ਆ ਮੋਲੇਮ ਆ, ਇਹ ਕਿੱਥੇ ਸਥਿਤ ਹੈ? ਗੋਆ ਦੇ ਵਿੱਚ। ਅੰਸ਼ੀ ਕਿੱਥੇ ਆ? ਕਰਨਾਟਕ ਦੇ ਵਿੱਚ। ਇੰਦਰਾਵਤੀ ਹੈ ਛੱਤੀਸਗੜ੍ਹ ਦੇ ਵਿੱਚ ਤੇ ਨਮਡਾ ਨਮਦਾਫਾ ਕਿੱਥੇ ਆ? ਅਰੁਣਾਚਲ ਪ੍ਰਦੇਸ਼ ਦੇ ਵਿੱਚ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਮੋਲੇਮ ਗੋਆ, ਅੰਸ਼ੀ ਕਰਨਾਟਕ, ਇੰਦਰਾਵਤੀ ਛੱਤੀਸਗੜ੍ਹ ਤੇ ਨਮਦਾਫਾ ਅਰੁਣਾਚਲ ਪ੍ਰਦੇਸ਼। ਨੈਕਸਟ ਹੈ, ਭਾਰਤ ਵਿੱਚ ਹਰੀ ਕ੍ਰਾਂਤੀ ਦੇ ਪਹਿਲੇ ਪੜਾਅ ਦੀ ਮਿਆਦ ਡੈਸ਼ ਸੀ। ਉੱਨੀ ਸੌ ਪੈਂਹਠ ਤੋਂ ਉੱਨੀ ਸੌ ਪਚੱਤਰ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਦਿੱਲੀ ਦਾ ਲੋਟਸ ਟੈਂਪਲ ਡੈਸ਼ ਵਿਸ਼ਵ ਵਾਸੀਆਂ ਦਾ ਪੂਜਾ ਸਥਲ ਹੈ। ਵਹੀ ਵਹੀ ਆਪਸ਼ਨ ਨੰਬਰ ਚਾਰ is the right answer ਹੈ। ਨੈਕਸਟ ਹੈ, ਪੰਜਾਬ ਸਰਕਾਰ ਦੁਆਰਾ ਸੰਗਠਿਤ ਬਾਲ ਸੁਰੱਖਿਆ ਯੋਜਨਾ ਕਿਸ ਸਾਲ ਸ਼ੁਰੂ ਕੀਤੀ ਗਈ ਸੀ? ਇਹ ਦੋ ਹਜ਼ਾਰ ਦਸ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਆਪਸ਼ਨ ਨੰਬਰ ਚਾਰ is the right answer ਹੈ। ਨੈਕਸਟ ਹੈ, ਹੇਠਾਂ ਲਿਖੇ ਵਿਅਕਤੀਆਂ ਵਿੱਚ ਕੌਣ ਨਾਮਧਾਰੀ ਅੰਦੋਲਨ, ਜਿਸ ਨੂੰ ਕੂਕਾ ਅੰਦੋਲਨ ਵੀ ਕਿਹਾ ਜਾਂਦਾ ਹੈ, ਨਾਲ ਜੁੜਿਆ ਹੋਇਆ ਸੀ? ਬਾਲਕ ਸਿੰਘ। ਆਪਸ਼ਨ ਨੰਬਰ ਤਿੰਨ is the right answer ਹੈ। ਨੈਕਸਟ ਹੈ, ਹੇਠ ਦਿੱਤਿਆਂ ਵਿੱਚੋਂ ਕਿਸ ਨੇ ਅਲੀਗੜ੍ਹ ਵਿੱਚ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਦੀ ਸਥਾਪਨਾ ਕੀਤੀ ਸੀ? ਇਹ ਸੀ ਕੀਤੀ ਸੀ ਸੈਯਦ ਅਹਿਮਦ ਖਾਨ ਨੇ। Option number ਦੋ is the right answer ਹੈ। ਫਰੈਂਡਸ, ਇਹ ਕੁਐਸਚਨ ਮੈਂਨੇ ਕਰਵਾਏ ਹੋਏ ਆ, ਕੂਕਾ ਲਹਿਰ ਵਾਲਾ ਵੀ ਤੇ ਆਹ ਵਾਲਾ ਵੀ। ਐਸਐਸਟੀ ਦੇ ਜਿੰਨੇ ਵੀ ਕੁਐਸਚਨ ਆਉਣਗੇ, ਆਲਮੋਸਟ ਮੈਂਨੇ ਹਜੇ ਤੱਕ ਜਿੰਨੇ ਵੀ ਕਰਾਏ ਨੇ, ਮੈਂਨੇ ਸਾਰੇ ਕਰਵਾਏ ਹੋਏ ਨੇ ਤੁਹਾਨੂੰ। Human settle settlement management institute ਕਿੱਥੇ ਸਥਿਤ ਹੈ? ਨਵੀਂ ਦਿੱਲੀ। ਆਪਸ਼ਨ ਨੰਬਰ ਇੱਕੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜੇ ਗ੍ਰੰਥ ਵਿੱਚ ਬਿੰਦੂਸਾਰ ਦੇ ਸ਼ਾਸਨਕਾਲ ਵਿੱਚ ਤਕਸ਼ੀਲਾ ਵਿੱਚ ਹੋਏ ਵਿਦਰੋਹ ਦਾ ਉਲੇਖ ਹੈ? ਦਿਵਯ ਦਾਨ। ਆਪਸ਼ਨ ਨੰਬਰ ਇੱਕੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਦੇ ਪੂਰਬੀ ਤੱਟ ਉੱਤੇ ਦਰਿਆ ਦੇ ਡੈਲਟਾ ਵਿੱਚ ਕਿਸ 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 ਕਿਸਮ ਦਾ ਜੰਗਲ ਪਾਇਆ ਜਾਂਦਾ ਹੈ? ਜੋ ਪੂਰਬੀ ਤੱਟ ਦੇ ਉੱਤੇ ਦਰਿਆ ਦਾ ਡੈਲਟਾ ਹੈ, ਉੱਥੇ ਸਦਾਬਹਾਰ ਜੰਗਲ ਪਾਇਆ ਜਾਂਦਾ ਹੈ। ਆਪਸ਼ਨ ਨੰਬਰ ਚਾਰ is the right answer ਹੈ। ਨੈਕਸਟ ਹੈ, ਡੈਸ਼ ਨੇ ਦੋ ਹਜ਼ਾਰ ਇੱਕੀ ਵਿੱਚ ਏਰੋਸਪੇਸ ਸਟਰਕਚਰਲ ਫੋਰ ਫੋਰਜਿੰਗਸ ਵਿੱਚ ਐਪਲੀਕੇਸ਼ਨਸ ਲਈ ਉਦਯੋਗ ਉਦਯੋਗਿਕ ਪੈਮਾਨੇ ਤੇ ਵੈਨੇਡੀਅਮ, ਆਇਰਨ ਅਤੇ ਐਲੂਮੀਨੀਅਮ ਯੁਕਤ ਉੱਚ ਸ਼ਕਤੀ ਵਾਲੀ ਮੈਟਾਸਟੇਬਲ ਬੀਟਾ ਟਾਈਟੇਨੀਅਮ ਮਿਸ਼ਰਤ ਧਾਤ ਸਵਦੇਸ਼ੀ ਤੌਰ ਤੇ ਵਿਕਸਿਤ ਕੀਤੀ। ਇਹ ਕਿਸ ਨੇ ਕੀਤੀ ਸੀ? ਡਰਡੋ ਨੇ, ਯਾਨੀ ਕਿ Defence Research and Development Organisation, ਇਸਨੇ ਸਥਾਪਨਾ ਕੀਤੀ ਸੀ। ਆਪਸ਼ਨ ਨੰਬਰ ਇੱਕੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਦੇ ਆਰਟੀਕਲ ਗਿਆਰਾਂ ਦੇ ਤਹਿਤ ਹੇਠ ਦਿੱਤਿਆਂ ਵਿੱਚੋਂ ਕਿਸ ਨੂੰ ਨਾਗਰਿਕਤਾ ਦੀ ਪ੍ਰਾਪਤੀ ਅਤੇ ਸਮਾਪਤੀ ਅਤੇ ਨਾਗਰਿਕਤਾ ਨਾਲ ਸੰਬੰਧਿਤ ਹੋਰ ਮਾਮਲਿਆਂ ਦੇ ਸੰਬੰਧ ਵਿੱਚ ਕੋਈ ਪ੍ਰਬੰਧ ਕਰਨ ਦਾ ਅਧਿਕਾਰ ਹੈ? ਇਹ ਅਧਿਕਾਰ ਹੈ ਭਾਰਤ ਦੀ ਸੰਸਦ ਨੂੰ। ਆਪਸ਼ਨ ਨੰਬਰ ਇੱਕੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਵਿੱਚ ਵਾਤਾਵਰਣ ਸੁਰੱਖਿਆ ਐਕਟ ਕਿਸ ਸਾਲ ਪਾਸ ਕੀਤਾ ਗਿਆ ਸੀ? ਉੱਨੀ ਸੌ ਛਿਆਸੀ ਵਿੱਚ। Option number ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਚਿਪਕੋ ਅੰਦੋਲਨ ਦੀ ਸ਼ੁਰੂਆਤ ਡੈਸ਼ ਸਾਲ ਵਿੱਚ ਹੋਈ। ਜੋ ਚਿਪਕੋ ਅੰਦੋਲਨ ਹੈ, ਉਸ ਦੀ ਸ਼ੁਰੂਆਤ ਹੋਈ ਸੀ ਉੱਨੀ ਸੌ ਤਿਹੱਤਰ ਈਸਵੀ ਵਿੱਚ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਨਾਮਧਾਰੀ, ਜੋ ਕਿ ਸਿੱਖ ਧਰਮ ਦੇ ਅੰਦਰ ਇੱਕ ਨਿਸ਼ਠਾਵਾਨ ਸੰਪਰਦਾ ਹੈ, ਦੀ ਸਥਾਪਨਾ ਡੈਸ਼ ਦੁਆਰਾ ਕੀਤੀ ਗਈ ਸੀ। ਬਾਲਕ ਸਿੰਘ ਦੁਆਰਾ। ਆਪਸ਼ਨ ਨੰਬਰ ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਦੇਖੋ, ਮੰਦਰਾਂ ਦਾ ਨਾਮ ਦਿੱਤਾ ਹੋਇਆ ਤੇ ਇੱਕ ਦੇ ਵਿੱਚ ਵਾਸਤੂਕਲਾ ਸ਼ੈਲੀ ਦਿੱਤੀ ਹੋਈ ਹੈ ਵੀ ਕਿਹੜਾ ਮੰਦਰ ਹੈ ਜੋ ਕਿਸ ਕਲਾ ਦੇ ਵਿੱਚ ਬਣਿਆ ਹੋਇਆ ਹੈ। ਲਕਸ਼ਮਣ ਮੰਦਿਰ ਜੋ ਕਿ ਖਜੁਰਾਹੋ ਦੇ ਵਿੱਚ ਆ, ਇਹ ਬਣਿਆ ਹੋਇਆ ਹੈ ਨਾਗਰ ਸ਼ੈਲੀ ਦੇ ਵਿੱਚ। ਹੋਇਆਸਲੇਵਸਰ ਮੰਦਿਰ ਜੋ ਕਿ ਹਾਲੇਵਿਡ ਦੇ ਵਿੱਚ ਹੈ, ਇਹ ਦਰਾਵਿੜ ਸ਼ੈਲੀ ਦੇ ਵਿੱਚ ਬਣਿਆ ਹੋਇਆ ਤੇ ਸ਼ੋਰ ਮੰਦਿਰ ਜੋ ਕਿ ਮਹਾਬਲੀਪੁਰਮ ਦੇ ਵਿੱਚ ਆ, ਇਹ ਵੇਸਰ ਸ਼ੈਲੀ ਦੇ ਵਿੱਚ ਬਣਿਆ ਹੋਇਆ। ਆਪਸ਼ਨ ਨੰਬਰ ਚਾਰ is the right, sorry friends, ਇੱਕ ਮਿੰਟ, ਚਾਰ ਇਸ ਦਾ ਰਾਈਟ ਆਨਸਰ ਹੈ। ਦੂਸਰੇ ਦਾ ਸੀ ਆ, ਜਿਹੜਾ ਹੋਇਆਸ ਹੋਇਆਸਲੇਵੇਸਰ ਮੰਦਿਰ ਹੈ ਸਾਲ ਹਾਲੇਵਿਡ ਦੇ ਵਿੱਚ, ਇਹ ਵੇਸਰ ਸ਼ੈਲੀ ਦੇ ਵਿੱਚ ਬਣਿਆ ਹੋਇਆ ਤੇ ਸ਼ੋਰ ਮੰਦਿਰ ਜੋ ਕਿ ਮਹਾਬਲੀਪੁਰਮ ਦੇ ਵਿੱਚ ਆ, ਇਹ ਦਰਾਵਿੜ ਸ਼ੈਲੀ ਦੇ ਵਿੱਚ ਬਣਿਆ ਹੋਇਆ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਅਸ਼ੋਕ ਦੇ ਸ਼ਾਸਨਕਾਲ ਦੌਰਾਨ ਉੱਤਰਾਪਥ ਦੀ ਰਾਜਧਾਨੀ ਸੀ? ਤਕਸ਼ੀਲਾ। ਆਪਸ਼ਨ ਨੰਬਰ ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਨਾਚ ਮਰਦਾਂ ਦੇ ਇੱਕ ਸਮੂਹ ਦੁਆਰਾ ਇੱਕ ਚੱਕਰ ਦੇ ਵਿੱਚ ਕੀਤਾ ਜਾਂਦਾ ਹੈ ਜੋ ਭੰਗੜੇ ਵਰਗਾ ਹੈ? ਉਹ ਕੀਤਾ ਜਾਂਦਾ ਹੈ ਧਮਾਲ। ਆਪਸ਼ਨ ਨੰਬਰ ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਸਾਲ ਉੱਨੀ ਸੌ ਛਿਆਹਠ ਵਿੱਚ ਲਿਖਿਆ ਇਹਨਾਂ ਵਿੱਚੋਂ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਇਆ ਗਿਆ ਸੀ? ਉੱਨੀ ਸੌ ਛਿਆਹਠ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਕਿਸ ਨੂੰ ਬਣਾਇਆ ਗਿਆ ਸੀ? ਚੰਡੀਗੜ੍ਹ ਨੂੰ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਤੁਸੀਂ ਸੰਘਰਸ਼ ਨੂੰ ਕੀ ਕਹਿੰਦੇ ਹੋ ਜਦੋਂ ਕੋਈ ਇਕਾਈ ਜਾਂ ਵਿਅਕਤੀ ਨਿੱਜੀ ਹਿੱਤਾਂ ਅਤੇ ਪੇਸ਼ੇਵਰ ਕਰਤੱਵਾਂ ਜਾਂ ਜ਼ਿੰਮੇਵਾਰੀਆਂ ਵਿਚਕਾਰ ਟਕਰਾਅ ਕਰਨ ਭਰੋਸੇ ਕਰਨਾ ਭਰੋਸੇਯੋਗ ਨਹੀਂ ਰਹਿੰਦਾ ਹੈ? ਤਾਂ ਉਹ ਹੁੰਦਾ ਹਿੱਤਾਂ ਦਾ ਸੰਘਰਸ਼। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਸ਼੍ਰੀ ਬਾ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਰਾਸ਼ਟਰੀ ਸੰਸਕ੍ਰਿਤ ਵਿਦਿਆਪੀਠ ਹੇਠ ਲਿਖੇ ਸ਼ਹਿਰਾਂ ਵਿੱਚੋਂ ਕਿਸ ਵਿੱਚ ਸਥਿਤ ਹੈ? ਨਵੀਂ ਦਿੱਲੀ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਕੁਝ ਮਾਮਲਿਆਂ ਵਿੱਚ ਕੰਮ, ਸਿੱਖਿਆ ਤੇ ਜਨਤਕ ਸਹਾਇਤਾ ਦੇ ਅਧਿਕਾਰ ਨਾਲ ਸੰਬੰਧਿਤ ਹੈ? ਅਨੁਛੇਦ ਇਕਤਾਲੀ। ਆਪਸ਼ਨ ਨੰਬਰ ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜੇ ਦੇਸ਼ ਵਿੱਚ ਭਾਰਤੀ ਮਜ਼ਦੂਰਾਂ ਦਾ ਪਹਿਲਾ ਸਮੂਹ ਪ੍ਰਵਾਸ ਕੀਤਾ ਸੀ? ਮੌਰੀ ਮੌਰੀਸ਼ੀਅਸ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਸਾਲ ਦੋ ਹਜ਼ਾਰ ਵੀਹ ਵਿੱਚ ਐਸ ਰਾਮਾਨੁਜਨ ਦੀ ਸੌਵੀਂ ਜਨਮ ਵਰ੍ਹੇਗੰਢ ਮਨਾਈ ਗਈ। ਇਸ ਸੰਦਰਭ ਵਿੱਚ ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਸ ਨੂੰ ਹਾਰਡੀ ਰਾਮਾਨੁਜਨ ਸੰਖਿਆ ਕਿਹਾ ਜਾਂਦਾ ਹੈ? ਸਤਾਰਾਂ ਸੌ ਉਨੱਤੀ ਨੂੰ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਦੋ ਹਜ਼ਾਰ ਇੱਕੀ ਵਿੱਚ ਰੇਲ ਮੰਤਰਾਲੇ ਨੇ ਨਵੀਂ ਦਿੱਲੀ ਦੇ ਮੁੱਖ ਦਫ਼ਤਰ ਵਾਲੇ ਇੱਕ ਉੱਦਮ ਨੂੰ ਬੰਦ ਕਰਨ ਦੀ ਘੋਸ਼ਣਾ ਕੀਤੀ, ਜਿਸ ਨਾਲ ਵਿਸ਼ੇਸ਼ ਰੂਪ ਨਾਲ ਰੇਲਵੇ ਨੈੱਟਵਰਕ ਵਿੱਚ ਵਿਕਲਪਿਕ ਊਰਜਾ, ਇੰਧਨ ਕੁਸ਼ਲਤਾ ਅਤੇ ਉਤਸਰਜਨ ਨਿਯੰਤਰਣ ਤਕਨੀਕਾਂ ਨੂੰ ਪੇਸ਼ ਕਰਕੇ ਗ੍ਰੀਨ ਐਨਰਜੀ ਨੂੰ ਵਧਾਵਾ ਦੇਣ ਲਈ ਬਣਾਇਆ ਗਿਆ ਸੀ। ਉੱਦਮ ਯਾਨੀ ਕਿ ਐਂਟਰਪ੍ਰਾਈਜ਼ ਦਾ ਨਾਮ ਕੀ ਹੈ? Indian role Indian Railways Organisation for Alternative Fuels. Option number ਤਿੰਨ is the right answer ਹੈ। ਨੈਕਸਟ ਹੈ, ਨਿਮਨਲਿਖਿਤ ਵਿੱਚ ਯਕਸ਼ਗਾਨ ਯਕਸ਼ਗਾਨ ਨਾਚ ਨਾਲ ਜੁੜੀ ਮਸ਼ਹੂਰ ਸ਼ਖਸੀਅਤ ਕੌਣ ਹੈ? ਰਾਮਚੰਦਰ ਸੁਬਰਾਇਆ ਹੇਗੜੇ ਚਿਤਾਨੀ। ਆਪਸ਼ਨ ਨੰਬਰ ਇੱਕ is the right answer ਹੈ। ਨੈਕਸਟ ਹੈ, ਨੈਤਿਕਤਾ ਦੀਆਂ ਹੇਠ ਲਿਖੀਆਂ ਸ਼ਾਖਾਵਾਂ ਵਿੱਚੋਂ ਕਿਹੜੀ ਨਿੱਜੀ ਅਤੇ ਜਨਤਕ ਜਨਤਕ ਜੀਵਨ ਵਿੱਚ ਖਾਸ ਨੈਤਿਕ ਮੁੱਦਿਆਂ ਦੀ ਦਾਰਸ਼ਨਿਕ ਜਾਂਚ ਨਾਲ ਸੰਬੰਧਿਤ ਹੈ, ਜਿਸ ਵਿੱਚ ਨੈਤਿਕ ਨਿਰਣੇ ਸ਼ਾਮਲ ਹਨ? ਇਹ ਨੇ ਵਿਹਾਰਕ ਨੈਤਿਕਤਾ। Option number ਦੋ is the right answer ਹੈ। ਨੈਕਸਟ ਹੈ, ਜੇਕਰ ਇੱਕ ਅਰਧ ਗੋਲੇ ਆਇਤਨ ਅਠਾਰਾਂ ਪਾਈ ਘੱਟ ਇਕਾਈ ਹੈ ਤਾਂ ਇਸ ਅਰਧ ਗੋਲੇ ਦਾ ਅਰਧ ਵਿਆਸ ਪਤਾ ਕਰੋ। ਫਰੈਂਡਸ, ਇਹ ਨੂਮੈਰੀਕਲ ਸਕਿੱਲਸ ਵਗੈਰਾ ਸਟਾਰਟ ਹੋ ਗਏ, ਮਤਲਬ ਮੈਥ ਸਟਾਰਟ ਹੋ ਗਿਆ ਇਹ। ਇਸ ਤੋਂ ਬਾਅਦ ਆਪਾਂ ਕਰਾਂਗੇ ਪੰਜਾਬੀ। ਹੇਠ ਲਿਖਿਆਂ ਵਿੱਚੋਂ ਕਿਹੜਾ ਖੁਸ਼ਬੂ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ? ਸੁਗੰਧ, ਮਹਿਕ ਤੇ ਵਾਸ਼ਨਾ, ਇਹ ਖੁਸ਼ਬੂ ਦੇ ਸਮਾਨਾਰਥਕ ਸ਼ਬਦ ਨੇ। ਖੁਸ਼ੀ ਹੈ ਜੋ, ਇਹ ਖੁਸ਼ੀ ਦਾ ਸਮਾਨਾਰਥ ਖੁਸ਼ਬੂ ਦਾ ਸਮਾਨਾਰਥਕ ਸ਼ਬਦ ਨਹੀਂ ਹੈ। Option number ਤਿੰਨ is the right answer ਹੈ। ਨੈਕਸਟ ਹੈ, ਹੇਠ ਦਿੱਤੇ ਵਾਕਾਂ ਵਿੱਚ ਯੋਜਕ ਵਾਕ ਚੁਣੋ। ਯੋਜਕ ਕੀ ਹੁੰਦਾ? ਜਿਹੜਾ ਵਾਕ ਦੋ ਵਾਕਾਂ ਨੂੰ, ਜਿਹੜਾ ਸ਼ਬਦ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ, ਉਸ ਨੂੰ ਕੀ ਕਹਿੰਦੇ ਨੇ? ਯੋਜਕ। ਜਿਵੇਂ ਕਿ ਹਰਮਨ ਨੂੰ ਸੁਨੇਹਾ ਭੇਜੋ, ਉਹ ਜਲਦੀ ਆ ਜਾਵੇ। ਇਹਨਾਂ ਦੋਨਾਂ ਨੂੰ ਕਿਹਨੇ ਜੋੜਿਆ? ਕੀ ਨੂੰ। ਤਾਂ ਇਹ ਯੋਜਕ ਵਾਕ ਹੈ। Option number ਦੋ is the right answer ਹੈ। ਨੈਕਸਟ ਹੈ, ਬਣਤਰ ਅਨੁਸਾਰ ਵਾਕ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਹਨ? ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਿੰਨ। ਆਪਸ਼ਨ ਨੰਬਰ ਤਿੰਨ is the right answer ਹੈ। ਨੈਕਸਟ ਹੈ, ਉਜਾੜ ਸ਼ਬਦ ਦਾ ਵਿਰੋਧੀ ਸ਼ਬਦ ਹੈ। ਉਜਾੜ ਦਾ ਕੀ ਆਊਗਾ? ਵਸੋ। Option number ਇੱਕ is the right answer ਹੈ। ਨੈਕਸਟ ਹੈ, ਸਲੈਂਗ ਸ਼ਬਦ ਦੇ ਪੰਜਾਬੀ ਵਿੱਚ ਕੀ ਅਰਥ ਹੈ? ਸਲੈਂਗ ਦਾ ਅਰਥ ਹੁੰਦਾ ਹੈ ਅਪਭਾਸ਼ਾ। Option number ਦੋ is the right answer ਹੈ, ਸਲੰਗ। ਨੈਕਸਟ ਹੈ, ਸ਼ੁੱਧ ਸ਼ਬਦ ਦੀ ਚੋਣ ਕਰੋ। ਸ਼ੁੱਧ ਸ਼ਬਦ ਕਿਹੜਾ ਹੈ? ਸੋਹਰਾ। ਸੋਹਰਾ ਇਹ ਪੈਂਦਾ ਹੁੰਦਾ ਸੱਸਾ ਹਾਹੇ ਨੂੰ। ਨੈਕਸਟ ਹੈ, ਹਾਏ ਨੂੰ ਔਂਕੜ, ਰਾਰੇ ਕੰਨਾ ਰਾ, ਸਹੁਰਾ। ਨੈਕਸਟ ਹੈ, Linguistic a science of a language or a scientific study of language ਦਾ ਪੰਜਾਬੀ ਵਿੱਚ ਤਰਜਮਾ ਹੈ। ਕੀ ਮਤਲਬ ਆ ਵੀ ਭਾਸ਼ਾ ਵਿਗਿਆਨ ਭਾਸ਼ਾ ਦਾ ਇੱਕ ਵਿਗਿਆਨ ਹੈ ਜਾਂ ਭਾਸ਼ਾ ਦਾ ਇੱਕ ਵਿਗਿਆਨਕ ਅਧਿਐਨ ਹੈ। ਆਪਸ਼ਨ ਨੰਬਰ ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਸਹੀ ਵਿਸ਼ਰਾਮ ਚਿੰਨ੍ਹ ਵਾਲਾ ਸ਼ਬਦ ਵਾਕ ਚੁਣੋ। ਬੇਟਾ ਤੁਹਾਡਾ ਨਾਂ ਕੀ ਹੈ? ਦੇਖੋ, ਕੁਐਸਚਨ ਪੁੱਛਿਆ ਇਹਨਾਂ ਨੇ ਤਾਂ ਬੇਟਾ ਤੁਹਾਡਾ ਨਾਂ ਕੀ ਹੈ? ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਇਹਦੇ ਪਿੱਛੇ ਕੁਐਸਚਨ ਮਾਰਕ ਲੱਗਿਆ ਹੋਇਆ ਹੈ ਤੇ ਹੁਣ ਜਿਵੇਂ ਫਾਲਤੂ ਦੇ ਵਿੱਚ ਕੋਮੇ ਕੁਮੇ ਪਾ ਰੱਖਿਆ ਹੋਰ, ਇਹ ਵਾਲੇ ਨਹੀਂ ਆਣਗੇ। ਨੈਕਸਟ ਹੈ, ਕਿਹੜਾ ਸ਼ਬਦ ਸ਼ੁੱਧ ਹੈ? ਬੁੱਝਾ, ਬੁਝਾ, ਆਪਾਂ ਕਹਿੰਦੇ ਬੁਝਾ ਵੀ, ਠੀਕ ਹੈ। Option number ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਸ਼ੁੱਧ ਸ਼ਬਦ ਚੁਣੋ। ਇਸ ਦੇ ਵਿੱਚ ਵੀ ਇੱਕ ਸੌ ਪੱਚੀ ਆਏ ਪੈਂਦਾ ਹੁੰਦਾ ਹੈ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਪਰਦੇਸ ਗਏ ਪੁੱਤਰ ਦੀ ਉਡੀਕ ਵਿੱਚ ਮਾਪਿਆਂ ਦੀਆਂ ਡੈਸ਼ ਅਖਾਣ ਨੂੰ ਪੂਰਾ ਕਰੋ। ਮਾਪਾ ਦੀ ਮਾਪਿਆਂ ਦੀਆਂ ਅੱਖਾਂ ਪੱਕ ਜਾਣੀਆਂ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਉਸਨੇ ਸਾਨੂੰ ਸਾਨੂੰ ਦੱਸਿਆ ਨਹੀਂ ਕਿ ਉਹ ਕੱਲ੍ਹ ਨਹੀਂ ਆਵੇਗਾ। ਵਾਕ ਵਿੱਚ ਵਾਕ ਕਿਹੜੀ ਸ਼ਬਦ ਸ਼੍ਰੇਣੀ ਨੂੰ ਪ੍ਰਗਟਾਉਂਦਾ ਹੈ? ਦੇਖੋ, ਵਾਕ ਦੇ ਵਿੱਚ ਯੋਜਕ ਵੀ ਆ, ਮਤਲਬ ਕਿ ਕੀ ਹਨਾ, ਸਮਾਨ ਯੋਜਕ ਵੀ ਆ, ਦੋਨੋਂ ਨੈਗੇਟਿਵ ਆ, ਦੋ ਵਾਕਾਂ ਨੂੰ ਜੋੜਦਾ ਏ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਤੀਵੀਆਂ ਦੇ ਸੌਰੀ ਤੀਵੀਆਂ ਦੇ ਇਸ਼ਨਾਨ ਲਈ ਬਣਾਈ ਗਈ ਨਿਵੇਕਲੀ ਥਾਂ ਨੂੰ ਕੀ ਕਹਿੰਦਾ ਹੈ? ਜੋ ਤੀਵੀਆਂ ਨੇ ਉਹਨਾਂ ਦੇ ਇਸ਼ਨਾਨ ਦੇ ਲਈ ਜੋ ਨਿਵੇਕਲੀ ਥਾਂ ਬਣਾਈ ਜਾਂਦੀ ਹੈ, ਉਹਨਾਂ ਨੂੰ ਕਹਿੰਦੇ ਪੋਣਾ। ਆਪਸ਼ਨ ਨੰਬਰ ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਵਸਲ, ਜੋੜ, ਮੇਲ ਸ਼ਬਦਾਂ ਦਾ ਕਿਸ ਸ਼ਬਦ ਨਾਲ ਸੰਬੰਧਿਤ ਹੈ? ਮਿਲਾਪ ਦੇ ਨਾਲ। ਆਪਸ਼ਨ ਨੰਬਰ ਇੱਕ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਜਿਹੜਾ ਲੋਕਾਂ ਤੇ ਜ਼ੁਲਮ ਕਰੇ ਉਸ ਨੂੰ ਕੀ ਆਖਦੇ ਹਨ? ਉਸ ਨੂੰ ਆਖਦੇ ਹਨ ਨਿਰਦਈ। ਆਪਸ਼ਨ ਨੰਬਰ ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਹਿੰਗ ਲੱਗੇ ਨਾ ਫਟਕੜੀ ਅਖਾਣ ਨੂੰ ਪੂਰਾ ਕਰੋ। ਰੰਗ ਗੂੜ੍ਹਾ ਆਵੇ ਜਾਂ ਰੰਗ ਵੀ ਚੋਖਾ ਆਵੇ। ਹੁਣ ਇੱਥੇ ਚੋਖਾ ਹੈ ਨਹੀਂ ਤਾਂ ਰੰਗ ਗੂੜ੍ਹਾ ਆਵੇ। Option number ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ ਫਰੈਂਡਸ, ਕੰਪਰੀਹੈਂਸ਼ਨ ਆ ਗਿਆ। ਅਸੀਂ ਮੰਨਿਆ ਹੈ ਕਿ ਜ਼ਿੰਦਗੀ ਦਾ ਉਦੇਸ਼ ਅਧਿਆਤਮਕ ਪ੍ਰਾਪਤੀ ਹੈ। ਆਨੰਦ ਜਿੱਤ ਦਾ ਲੱਛਣ ਹੈ। ਜਿਹੜੀਆਂ ਕਿਤਾਬਾਂ ਸਾਨੂੰ ਆਨੰਦ ਦਿੰਦੀਆਂ ਹਨ, ਉਹ ਉਹਨਾਂ ਕਿਤਾਬਾਂ ਨਾਲੋਂ ਵੱਖਰੀਆਂ ਹਨ ਜੋ ਸਾਡੀਆਂ ਇੰਦਰੀਆਂ ਨੂੰ ਤ੍ਰਿਪਤੀ ਦਿੰਦੀਆਂ ਹਨ। ਆਨੰਦ ਪ੍ਰੌੜਤਾ ਦੀ ਨਿਸ਼ਾਨੀ ਹੈ। ਜਦ ਅਸੀਂ ਕੋਈ ਕਿਤਾਬ ਪੜ੍ਹਦੇ ਆਨੰਦ ਪਾਉਂਦੇ ਹਾਂ ਤਾਂ ਉਸ ਵਿੱਚ ਲਿਖੇ ਵਿਚਾਰਾਂ ਨਾਲ ਸਾਂਝ ਮਹਿਸੂਸ ਕਰਦੇ ਹਾਂ, ਉਸੇ ਤਰ੍ਹਾਂ ਜਿਵੇਂ ਅਸੀਂ ਸੰਗੀਤ ਸੁਣਦਿਆਂ ਉਸ ਵਿੱਚ ਡੁੱਬ ਜਾਂਦੇ ਹਾਂ। ਆਨੰਦ ਸਰੀਰਕ ਸੁੱਖ ਨਾਲੋਂ ਵਧੇਰੇ ਸਥਾਈ ਹੁੰਦਾ ਹੈ ਅਤੇ ਪੀੜ ਵਿੱਚ ਵੀ ਮਾਣਿਆ ਜਾ ਸਕਦਾ ਹੈ। ਜਿਹੜੀਆਂ ਕਿਤਾਬਾਂ ਆਨੰਦ ਪੈਦਾ ਕਰਦੀਆਂ ਹਨ, ਉਹ ਸਾਡੀ ਹਉਮੈ ਨੂੰ ਮਾਰ ਸੁੱਟਦੀਆਂ ਹਨ।
ਉਹਨਾਂ ਵਿੱਚ ਨਿਰੀ ਭਾਵੁਕਤਾ ਤੇ ਤਕਨੀਕੀ ਚਲਾਕੀ ਨਹੀਂ ਹੁੰਦੀ, ਸਗੋਂ ਵਿਚਾਰਾਂ ਨੂੰ ਜਗਾਉਣ ਵਾਲੇ ਮਨੋਭਾਵ ਹੁੰਦੇ ਹਨ, ਜਿਨ੍ਹਾਂ ਬਾਰੇ ਗਹਿਰਾਈ ਨਾਲ ਸੋਚਿਆ ਹੁੰਦਾ ਹੈ। ਜਿਹੜਾ ਬੰਦਾ ਰਿਸ਼ੀ ਅਰਥਾਤ ਦ੍ਰਸ਼ਟਾ ਹੈ ਦ੍ਰਸ਼ਟਾ ਹੈ ਦ੍ਰਸ਼ਟਾ ਨਹੀਂ ਹੈ, ਸੋਰੀ, ਉਹ ਮਹਾਨ ਸਾਹਿਤ ਦੀ ਸਿਰਜਣਾ ਨਹੀਂ ਕਰ ਸਕਦਾ। ਹੁਣ ਕੁਐਸਚਨ ਦੇਖਦੇ ਹਾਂ, ਮਹਾਨ ਸਾਹਿਤ ਦੀ ਸਿਰਜਣਾ ਕੌਣ ਕਰਦੇ ਹਨ? ਰਿਸ਼ੀ ਹੀ ਮਹਾਨ ਸਾਹਿਤ ਦੀ ਸਿਰਜਣਾ ਕਰਦੇ ਹਨ। Option number ਦੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ ਫਰੈਂਡਸ, ਪੈਰਾ ਉਹੀ ਰਹਿੰਦਾ ਹੁੰਦਾ, ਕੰਪਰੀਹੈਂਸ਼ਨ, ਕੁਐਸਚਨ ਬਦਲ ਜਾਂਦੇ ਨੇ, ਠੀਕ ਹੈ। ਨੈਕਸਟ ਹੈ, ਉਪਰੋਕਤ ਦਿੱਤੇ ਪੈਰੇ ਦੇ ਢੁਕਵੇਂ ਸਿਰਲੇਖ ਸਿਰਲੇਖ ਦੀ ਚੋਣ ਕਰੋ। ਜ਼ਿੰਦਗੀ ਵਿੱਚ ਪੁਸਤਕਾਂ ਦਾ ਮਹੱਤਵ। Option number ਚਾਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਤ੍ਰਿਪਤੀ ਸ਼ਬਦ ਦੇ ਅਰਥ ਦੱਸੋ। ਤ੍ਰਿਪਤੀ ਦਾ ਮਤਲਬ ਕੀ ਹੁੰਦਾ? ਸੰਤੁਸ਼ਟੀ। Option number ਤਿੰਨ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਅਸੀਂ ਕਿਸ ਨਾਲ ਸਾਂਝ ਮਹਿਸੂਸ ਕਰਦੇ ਹਾਂ? ਅਸੀਂ ਕਿਸ ਨਾਲ ਸਾਂਝ ਮਹਿਸੂਸ ਕਰਦੇ ਹਾਂ? ਵਿਚਾਰਾਂ ਨਾਲ। Option number ਦੋ ਇਸ ਦਾ ਰਾਈਟ ਆਨਸਰ ਹੈ। ਆ ਦੇਖੋ, ਲਿਖਿਆ ਨਾ, ਲਿਖੇ ਵਿਚਾਰਾਂ ਨਾਲ ਸਾਂਝ ਮਹਿਸੂਸ ਕਰਦੇ ਹਾਂ, ਵਿਚਾਰਾਂ ਨਾਲ। Option number ਦੋ ਇਸ ਦਾ ਰਾਈਟ ਆਨਸਰ ਹੈ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important questions. Please video, I hope video ਤੁਹਾਡੇ ਲਈ ਯੂਜ਼ਫੁਲ ਹੋਵੇਗੀ। ਪਲੀਜ਼ ਯੂਜ਼ਫੁਲ ਹੋਵੇ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.